ਨੌਜਵਾਨ ਨੇ ਵਿਆਹ ਵਿੱਚ ਕਰਿਆ ਡਾਂਸ, ਲੋਕਾਂ ਨੇ ਬਣਾ ਦਿੱਤਾ ਮਜ਼ਾਕ। ਦੋਸਤੋ, ਵਿਆਹਾਂ ਵਿੱਚ ਜਦੋਂ ਵੀ dj ਵੱਜਦਾ ਹੈ ਤਾਂ ਕੋਈ ਹੀ ਅਜਿਹਾ ਵਿਅਕਤੀ ਹੁੰਦਾ ਹੋਵੇਗਾ ਜੋ ਕਿ ਨੱਚਣੋਂ ਰਹਿ ਸਕੇ। ਹੁਣ ਇੱਕ ਨੌਜਵਾਨ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੋ ਨੌਜਵਾਨ dj ਤੇ ਸਿੱਧੂ ਮੂਸੇਵਾਲੇ ਦਾ ਗਾਣਾ ਲਵਾ ਕੇ ਨੱਚ ਰਹੇ ਨੇ ਅਤੇ ਆਪਣੀ ਖੁਸ਼ੀ ਮਨਾ ਰਹੇ ਨੇ। ਪਰ ਕਈ ਲੋਕਾਂ ਵੱਲੋਂ ਇਹਨਾਂ ਨੌਜਵਾਨਾਂ ਬਾਰੇ ਕਿਹਾ ਜਾ ਰਿਹਾ ਹੈ ਕਿ ਲੱਗਦਾ ਕਿਸੇ ਨੇ ਇਹਨਾਂ ਨੂੰ ਪੰਪ ਦੇ ਕੇ ਸਟੇਜ ਤੇ ਭੇਜ ਦਿੱਤਾ, ਡਾਂਸ ਤਾਂ ਕਿਤੇ ਦਿਖ ਨਹੀਂ ਰਿਹਾ। ਅਤੇ ਕੋਈ ਕਹਿ ਰਿਹਾ ਹੈ ਕਿ ਦੇਖੋ ਕਿਵੇਂ ਬਾਂਦਰਾਂ ਵਾਂਗੂ ਟਪੂਸੀਆਂ ਮਾਰੀ ਜਾਂਦੇ ਨੇ ਅਤੇ ਉੱਥੇ ਖੜੇ ਲੋਕ ਵੀ ਇਹਨਾਂ ਨੂੰ ਦੇਖ-ਦੇਖ ਕੇ ਹੱਸ ਰਹੇ ਨੇ। ਪਰ ਇਹ ਵੀ ਜ਼ਰੂਰੀ ਨਹੀਂ ਹੁੰਦਾ ਕਿ ਨੱਚ ਕੇ ਸਿਰਫ ਉਹੀ ਖੁਸ਼ੀ ਮਨਾ ਸਕਦਾ ਹੈ ਜਿਸ ਨੂੰ ਕਿ ਨੱਚਣਾ ਆਉਂਦਾ ਹੋਵੇ, ਕਿਉਂਕਿ ਜਦੋਂ ਕਿਸੇ ਨੂੰ ਖੁਸ਼ੀ ਹੁੰਦੀ ਹੈ ਤਾਂ ਉਸ ਨੂੰ ਜ਼ਾਹਰ ਕਰਨ ਲਈ ਹਰ ਕਿਸੇ ਦਾ ਆਪਣਾ ਆਪਣਾ ਤਰੀਕਾ ਹੁੰਦਾ ਏ। ਵੈਸੇ ਸਾਨੂੰ ਤਾਂ ਇਹਨਾਂ ਨੌਜਵਾਨਾਂ ਦਾ ਡਾਂਸ ਬਹੁਤ ਵਧੀਆ ਲੱਗਿਆ, ਤੁਹਾਨੂੰ ਕਿਵੇਂ ਲੱਗਿਆ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।